ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰਤਾ ਨੂੰ ਜਿੰਦਾ ਰੱਖਣ ਲਈ ਗਠਨ ਕੀਤੇ ਗਏ ਸਤਲੁਜ ਪ੍ਰੈਸ ਕਲੱਬ ਅੰਦਰ ਅੱਜ ਖੁਸ਼ੀਆਂ ਖੇੜੇ ਦੀ ਬਹਾਰ ਲੱਗੀ ਹੋਈ ਆ, ਝੜੀ ਲੱਗੀ ਹੋਈ ਆ ਅਤੇ ਸਮੂਹ ਪੱਤਰਕਾਰਾਂ ਨੇ ਪੰਜਵੀਂ ਵਾਰ ਲਗਾਤਾਰ ਗੁਰਨਾਮ ਸਿੰਘ ਗਾਮਾ ਸਿੱਧੂ ਅਤੇ ਵਿਜੇ ਸ਼ਰਮਾ ਜੀ ਨੂੰ ਚੇਅਰਮੈਨ ਚੁਣਿਆ। ਸਮੂਹ ਵੀਰ ਸਾਥੀਆਂ ਨੂੰ ਵਧਾਈਆਂ ਦੇ ਰਹੇ ਆ ਤੇ ਉਹ ਸਭਨਾਂ ਦਾ ਧੰਨਵਾਦ ਕਰ ਰਹੇ ਆ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਸਤਲੁਜ ਪ੍ਰੈੱਸ ਕਲੱਬ ਦੇ ਵਿਹੜੇ 'ਚ, ਜਿੱਥੇ ਖੁਸ਼ੀਆਂ ਹੀ ਖੁਸ਼ੀਆਂ, ਮਤਲਬ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅ- ਅੱਜ ਫਿਰ ਤੋਂ ਸਤਲੁਜ ਪ੍ਰੈੱਸ ਕਲੱਬ ਨੇ ਨਵੇਂ ਝੰਡੇ ਗੱਡਿਆ, ਇਤਿਹਾਸ ਰਚਿਆ। ਕਦੇ ਨਹੀਂ ਸੁਣਿਆ ਕਿ ਕਿਸੇ ਪ੍ਰੈਸ ਕਲੱਬ 'ਚ ਖਾਸ ਤੌਰ ਤੇ ਕਦੇ ਸਰਬਸੰਮਤੀ ਹੋਈ ਹੋਵੇ ਇੱਕ ਅੱਧੀ ਵਾਰ ਤੋਂ ਜ਼ਿਆਦਾ, ਅ, ਲੇਕਿਨ ਇਹ ਸਾਡੇ ਉਹਨਾਂ ਸੁਹਿਰਦ ਪੱਤਰਕਾਰ ਵੀਰਾਂ ਦੇ ਸਿਰ ਸਿਹਰਾ ਜਾਂਦਾ ਹੈ, ਜਿਹੜੇ ਹਰ ਸਾਲ ਆਪਣੇ ਉਹ ਸਾਥੀਆਂ ਨੂੰ ਚੁਣ ਕੇ ਅੱਗੇ ਲਿਆਉਂਦੇ ਆ ਜਿਹੜੇ ਉਹਨਾਂ ਦੇ ਹੱਕਾਂ ਅਧਿਕਾਰਾਂ ਦੀ ਰਾਖੀ ਕਰਦੇ ਆ। ਜਦੋਂ ਉਹਨਾਂ ਤੇ ਸਮੱਸਿਆ ਪੈਂਦੀ ਹੈ, ਕੋਈ ਮੁਸੀਬਤ ਪੈਂਦੀ ਤੇ ਡਾਂਗ ਫੜ ਕੇ ਅੱਗੇ ਖੜਦੇ ਆ ਅਤੇ ਉਹਨਾਂ ਵੀਰਾਂ ਨੂੰ ਹਰ ਸਾਲ ਮਾਣ ਦਿੱਤਾ ਜਾਂਦਾ ਹੈ। ਮੈਂ ਅੱਜ ਇਸ ਖੁਸ਼ੀ ਦੇ ਮੌਕੇ ਤੇ ਆਪਣੇ ਅ, ਛੋਟੇ ਵੀਰ ਗੁਰਨਾਮ ਸਿੰਘ ਗਾਮਾ ਸਿੱਧੂ, ਜਿਹੜੇ ਪੰਜਵੀਂ ਵਾਰ ਸਤਲੁਜ ਪ੍ਰੈੱਸ ਕਲੱਬ ਦੇ ਪ੍ਰਧਾਨ ਚੁਣੇ ਗਏ, ਉਹਨਾਂ ਨੂੰ ਵਧਾਈਆਂ ਦਿੰਦੇ ਆ। ਸਿੱਧੂ ਸਾਹਿਬ, ਬਹੁਤ ਬਹੁਤ ਵਧਾਈਆਂ ਜੀ।
Thank you, thank you, ਬਹੁਤ ਬਹੁਤ ਸ਼ੁਕਰੀਆ ਜੀ।
ਇਹਦੇ ਨਾਲ ਹੀ ਸਾਡੇ ਪੰਜਵੀਂ ਵਾਰ ਸਾਡੇ ਸਭ ਤੋਂ ਪਿਆਰੇ, ਹਰਮਨ ਪਿਆਰੇ, ਹਾਸਣ ਖੇਡਣ ਵਾਲੇ, ਰੋਂਦਿਆਂ ਨੂੰ ਹਸਾਉਣ ਵਾਲੇ ਜਿਹੜੇ ਮੇਰੇ ਵੀਰ ਇੰਨੀ ਹਿੰਮਤ ਰੱਖਦੇ ਆਪਣੇ ਬੋਲਾਂ 'ਚ, ਵਿਜੇ ਸ਼ਰਮਾ ਜੀ, ਉਹ ਪੰਜਵੀਂ ਵਾਰ ਚੇਅਰਮੈਨ ਚੁਣੇ ਗਏ ਆ। ਇਹ ਇਸ ਵੀਰ ਨੂੰ ਬਹੁਤ ਬਹੁਤ ਵਧਾਇਓ। ਸ਼ਰਮਾ ਜੀ, ਬਹੁਤ ਬਹੁਤ ਵਧਾਇਓ,
ਕਹਿੰਦੇ ਛੋਟਾ ਕਹਿਣਾ, ਛੋਟਾ ਵੀਰ ਕਹਿਣਾ।
ਵਧਾਇਓ। ਮੇਰੇ ਨਹੀਂ, ਮੇਰੇ ਬਾਪੂ ਦੇ। ਕਿਉਂ ਸ਼ਰਮਾ ਜੀ, ਠੀਕ ਹੈ ਨਾ?
ਸਭ ਤੋਂ ਵਧੀਆ।
ਆ ਬਿਲਕੁਲ ਮਿੱਤਰੋ, ਇਹੀ ਇਸ ਵੀਰ ਦੀ ਅਦਾ ਜਿਹੜਾ ਸਾਡੇ ਚ ਰੰਗਤ ਭਰ ਦਿੰਦਾ ਹੈ। ਆਪਾਂ ਗੱਲ ਕਰਦੇ ਹਾਂ ਗਾਮਾ ਸਿੱਧੂ ਜੀ ਨਾਲ। ਸਿੱਧੂ ਸਾਹਿਬ, ਬਹੁਤ ਬਹੁਤ ਵਧਾਇਓ। ਅੱਜ ਇਸ ਖੁਸ਼ੀ ਦੇ ਮੌਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਹ ਬਸ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਤੁਹਾਡੇ ਅਹ ਸਮੇਤ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਇੱਕ ਵਾਰ ਫੇਰ ਮੈਨੂੰ ਇਹ ਮੌਕਾ ਦਿੱਤਾ ਕਿ ਔਰ ਪੰਜਵੀਂ ਵਾਰ ਸਤਲੁਜ ਪ੍ਰੈੱਸ ਕਲੱਬ ਦਾ ਪ੍ਰਧਾਨ ਚੁਣਿਆ। ਔਰ ਮੈਂ ਵਿਸ਼ਵਾਸ ਦਿਵਾਉਣਾ, ਜਿੱਦਾਂ ਪਹਿਲਾਂ ਅਹ ਜਿੰਨੀ ਸੇਵਾ ਕਰ ਸਕਿਆ ਸੀ, ਉਸ ਤੋਂ ਹੋਰ ਜ਼ਿਆਦਾ ਅੱਗੇ ਵੱਧ ਕੇ ਮੈਂ ਸੇਵਾ ਕਰਾਂ। ਔਰ ਜੇ ਕਿਸੇ ਮੇਰੇ ਵੀਰ ਨੂੰ, ਸਤਲੁਜ ਪ੍ਰੈੱਸ ਕਲੱਬ ਦੇ ਮੈਂਬਰਾਂ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਤਾਂ ਮੈਂ ਉਹਦੇ ਨਾਲ ਅੱਗੇ ਖੜੂੰਗਾ। ਹੁਣ ਵੀ ਵਾਅਦਾ, ਪਹਿਲਾਂ ਵੀ ਵਾਅਦਾ ਸੀ। ਔਰ ਜੋ ਵੀ ਕਿਸੇ ਪ੍ਰਕਾਰ ਦੀ ਕੋਈ ਨਿੱਜੀ ਤੌਰ ਤੇ ਮੇਰੀ ਮਦਦ ਦੀ ਲੋੜ ਹੈ ਤਾਂ ਮੈਂ ਉਹਨਾਂ
ਅਸੀਂ ਵੀ ਉਹਨਾਂ ਦੇ ਨਾਲ ਹੀ ਹੈਗੇ ਆ ਸਾਰੇ।
ਕਲੱਬ ਦਾ ਮੈਂ ਤੁਹਾਨੂੰ ਦੱਸਿਆ, ਜਿਵੇਂ ਇੱਕ ਪਰਿਵਾਰ ਹੈ ਸਾਡਾ, ਜਿਵੇਂ ਘਰੇ ਇੱਕ ਫੈਮਿਲੀ ਹੁੰਦੀ ਹੈ, ਉਵੇਂ ਸਾਡੀ ਕਲੱਬ ਦੀ ਫੈਮਿਲੀ ਹੈ। ਕੋਈ ਇਹਦੇ ਛੋਟਾ ਵੱਡਾ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਚੇਅਰਮੈਨ, ਸਾਰੇ ਪ੍ਰਧਾਨ ਤੇ ਸਾਰੇ ਚੇਅਰਮੈਨ ਹੈ। ਸਾਡਾ ਮੁੱਖ ਮੁੱਦਾ ਇਹ ਹੈਗਾ ਕਿ ਵੀ ਅਸੀਂ ਜਿਹੜਾ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਜਿਹੜੀ ਹੈ ਨਾ, ਉਹ ਪ੍ਰਸ਼ਾਸਨ ਤੱਕ, ਸਰਕਾਰ ਤੱਕ ਅਸੀਂ ਪਹੁੰਚਾਉਣੀ ਹੁੰਦੀ ਹੈ। ਉਹ ਅਸੀਂ ਜਿਹੜੀ ਹੈਗੀ ਹੈ ਉਹ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਦੂਸਰੀ ਜਿਹੜਾ ਜਿਹੜਾ ਜਿਹਦੀ ਕੋਈ ਸੁਣਵਾਈ ਨਹੀਂ ਹੁੰਦੀ ਕਲੱਬ, ਨਾ ਸਰਕਾਰ ਸੁਣੇ, ਨਾ ਪ੍ਰਸ਼ਾਸਨ ਸੁਣੇ, ਨਾ ਪੁਲਿਸ ਸੁਣੇ, ਉਹ ਸਾਡੇ ਕੋਲੇ ਇੱਥੇ ਆ ਸਕਦਾ। ਕੋਈ ਉਹਦੇ ਕੋਲੋਂ ਫੀਸ ਨਹੀਂ ਲਿੱਤੀ ਜਾਏਗੀ ਕਲੱਬ ਦਾ। ਜਿੱਦਾਂ ਅਸੀਂ ਪ੍ਰੈਸ ਕਾਨਫਰੰਸ ਕਾਨਫਰੰਸ ਦਾ ਜਿਹੜਾ ਪੈਸੇ ਲੈਂਦੇ ਹਾਂ, ਸਾਰੀ ਕਲੱਬ ਉਹ ਇੱਥੇ ਉਹਦਾ ਫ੍ਰੀ ਆਫ ਕਾਸਟ ਜਿਹੜੀ ਹੈ ਸੁਣਵਾਈ ਹੋਏਗੀ, ਖਬਰਾਂ ਵੀ ਲੱਗਣਗੀਆਂ ਤੇ ਅਸੀਂ ਉਹਦਾ ਪੂਰਾ ਸਹਿਯੋਗ ਵੀ ਦੇਵਾਂਗੇ ਉਹਨੂੰ ਇਨਸਾਫ ਦਿਵਾਉਣ ਦੇ ਵਿੱਚ।
ਸਾਰੇ ਕਲੱਬ ਲੈਂਦੇ।
ਸਾਡਾ ਇਹੀ ਹੈਗਾ। ਜਿੱਥੇ ਤੱਕ ਪ੍ਰਸ਼ਾਸਨ ਦੀ ਗੱਲ ਹੈ, ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਚੌਥਾ ਥੰਮ੍ਹ ਅਸੀਂ ਕਹਿੰਦੇ ਹਾਂ ਪ੍ਰੈਸ ਨੂੰ, ਤੇ ਉਹ ਚੌਥਾ ਥੰਮ੍ਹ ਸਮਝੇ ਤੇ ਪ੍ਰਸ਼ਾਸਨ ਵੀ ਪੱਤਰਕਾਰਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ ਦੇਵੇ। ਕੋਈ ਐਸੀ ਹਾਲਾਤ ਨਾ ਪੈਦਾ ਹੋਣ ਜਿਹਦੇ ਨਾਲ ਦੋਵਾਂ 'ਚ ਕੋਈ ਟਕਰਾਅ ਹੋਵੇ।